ਵਿਦ ਸਕੇਲ ਜੇਕਰ ਆਪਾਂ ਪੂਰੀ ਮਾਪੀਏ ਤਾਂ ਅਠਾਹਠ ਇੰਚ ਆ।
ਜੀ ਬਾਈ।
ਆਪਾਂ ਮੰਡੀ ਦੇ ਉੱਪਰ ਸਤਾਹਠ ਲਿਖਿਆ ਸੀਗਾ, ਕੋਈ ਮਿਹਨਤੀ ਕਰੂਗਾ ਤਾਂ ਆਪਾਂ ਅਠਾਹਠ ਇੰਚ ਪੂਰਾ ਕਰਕੇ ਦੇਵਾਂਗੇ ਘੋੜੇ ਦਾ।
ਠੀਕ ਆ ਬਾਈ।
ਆ ਜਦੋਂ ਦੇ ਆਏ ਆਪਾਂ ਨੂੰ ਕਿਸੇ ਚੀਜ਼ ਦੀ ਘਾਟ ਹੀ ਨਹੀਂਗੀ।
ਹੂੰ ਬਿਲਕੁਲ
ਆਪ ਹੀ ਇਹਦਾ ਆਪਦਾ ਖਾਣ ਪੀਣ ਆਪ ਹੀ ਬਣਾ ਰਹੇ ਆ।
ਆਪ ਹੀ ਬਣਾ ਹਾਂ।
ਠੀਕ ਆ। ਆਪਾਂ ਘੋੜੇ ਤੋਂ ਕਮਾਈ ਦਾ ਉਹਨੂੰ ਸਾਧਨ ਬਣਾਇਆ ਹੀ ਨਹੀਂਗਾ, ਨਾ ਹੀ ਬਣਾਉਣਾਗਾ।
ਬਣਾਉਣਾ ਨਹੀਂ।
ਹਾਂ।
ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਆ ਫਤਿਹ ਸਟੱਡ ਫਾਰਮ ਤੇ, ਪਿੰਡ ਬੱਸੀਆਂ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਬਾਈ ਗੁਰਵਿੰਦਰ ਵਾਲਾ ਘੋੜਾ ਦਿਖਾਵਾਂਗੇ ਤੁਹਾਨੂੰ ਫਤਿਹ, ਜਿਹਨੇ ਮੱਝੂ ਕੇ ਬਲੱਡ ਲਾਈਨ ਦੇ ਵਿੱਚ ਆਪਦਾ ਨਾਮ ਆ ਜਿਹੜਾ ਆਪਦੇ ਦਮ ਤੇ ਬਣਾਇਆ, ਕਿਉਂਕਿ ਜਦੋਂ ਇਹ ਘੋੜਾ ਦੋ ਦੰਦ ਸੀ ਸੱਜਣੋ, ਉਸ ਟਾਈਮ ਇਹ ਘੋੜੇ ਦਾ ਬਹੁਤ ਜ਼ਿਆਦਾ ਵੱਡਾ ਬਾਡੀ ਸਟਰਕਚਰ ਸੀ, ਲੋਕਾਂ ਨੇ ਇਹਨੂੰ ਪਸੰਦ ਵੀ ਬਹੁਤ ਕੀਤਾ। ਤੇ ਅੱਜ ਇਹ ਘੋੜਾ ਸੱਜਣੋ ਚਾਰ ਦੰਦ ਹੋ ਚੁੱਕਿਆ, ਪੂਰਾ ਘੋੜਾ ਜਿਹੜਾ ਇਹ ਬਣ ਚੁੱਕਿਆ ਤੇ ਕੱਦ ਬਾਈ ਹੁਣੇ ਕਹਿੰਦੇ ਇਹਦਾ ਅਠਾਹਠ ਇੰਚ ਇਸ ਟਾਈਮ ਸੱਜਣੋ ਹੋ ਗਿਆ। ਗੱਲ ਕਰਾਂ ਮੈਂ ਇਹਦੇ ਬਾਪ ਦੀ, ਇਹਦਾ ਬਾਪ ਜਲਾਲ ਦੀ ਆਲ ਵਾਲਾ ਸ਼ਹਿਨਸ਼ਾਹ ਘੋੜਾ ਤੇ ਸ਼ਹਿਨਸ਼ਾਹ ਅੱਗੇ ਸੀਗਾ ਆਜ਼ਾਦ ਘੋੜੇ ਦਾ, ਬਹੁਤ ਜ਼ਿਆਦਾ ਟੌਪ ਦਾ ਸ਼ਹਿਨਸ਼ਾਹ ਦਾ ਇਹ ਜਿਹੜਾ ਰਿਜ਼ਲਟ ਆ ਸੱਜਣੋ। ਤੇ ਅੱਗੇ ਜਿਹੜਾ ਇਹ ਬੱਚੇ ਪ੍ਰੋਡਿਊਸ ਕਰ ਰਿਹਾ, ਉਹ ਵੀ ਬਹੁਤ ਜ਼ਿਆਦਾ ਚੰਗੀ ਕੁਆਲਿਟੀ ਦੇ ਜਿਹੜੇ ਬੱਚੇ ਦੇ ਰਿਹਾ, ਕਿਉਂਕਿ ਇਹਦੀ ਮਾਂ ਵੀ ਬਾਈ ਹੁਣਾਂ ਦੇ ਦੱਸੇ ਦੇ ਮੁਤਾਬਕ ਬਹੁਤ ਜ਼ਿਆਦਾ ਚੰਗੀ ਬਲੱਡ ਲਾਈਨ ਦੀ ਸੀ। ਤੇ ਹੁਣ ਬਾਈ ਹੁਣੇ ਜਿਹੜੀ ਇਹਦੀ ਇਸ ਟਾਈਮ ਸਰਵਿਸ ਦੀ ਫੀਸ ਆ, ਉਹ ਇੱਕੀ ਹਜ਼ਾਰ ਰੁਪਈਆ ਲੈ ਰਹੇ ਆ। ਬਾਕੀ ਬਾਈ ਗੁਰਵਿੰਦਰ ਦੇ ਨਾਲ ਆਪਾਂ ਤੁਹਾਡੀ ਗੱਲਬਾਤ ਕਰਵਾਵਾਂਗੇ। ਬਾਈ ਨੇ ਬਹੁਤ ਜ਼ਿਆਦਾ ਚੰਗੀਆਂ ਗੱਲਾਂ ਬਾਤਾਂ ਕੀਤੀਆਂ, ਚਾਹੇ ਉਹ ਇੱਕ ਆਮ ਘਰ ਦੇ ਵਿੱਚ ਘੋੜਾ ਕਿਵੇਂ ਆਪਾਂ ਤਿਆਰ ਕਰ ਸਕਦੇ ਹਾਂ ਉਹਦੇ ਬਾਰੇ, ਚਾਹੇ ਗੱਲਬਾਤ ਕਰੀਏ ਆਪਾਂ ਡਾਈਟ ਦੀ, ਸਾਰੀਆਂ ਗੱਲਾਂ ਬਾਤਾਂ ਬਾਈ ਗੁਰਵਿੰਦਰ ਦੇ ਨਾਲ ਆਪਾਂ ਤੁਹਾਡੀਆਂ ਕਰਾਵਾਂਗੇ। ਜੇ ਕਿਸੇ ਵੀ ਸੱਜਣ ਨੇ ਕੋਈ ਵੀ ਸਟੱਡ ਸਰਵਿਸ ਲੈਣੀ ਆ ਫਤਿਹ ਤੋਂ, ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਬਾਈ ਦੇ ਨਾਲ ਗੱਲਬਾਤ ਕਰ ਲੈਣੀ ਆ। ਬਾਕੀ ਘੋੜਾ ਕਿਵੇਂ ਲੱਗਿਆ, ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਆਜੋ ਆਪਾਂ ਬਾਈ ਗੁਰਵਿੰਦਰ ਦੇ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ। ਜੇਕਰ ਤੁਸੀਂ ਕੋਈ ਵੀ ਆਪਦਾ ਕਿਸੇ ਘੋੜੇ ਦੀ ਜਾਂ ਕਿਸੇ ਵੀ ਜਾਨਵਰ ਦੀ ਵੀਡੀਓ ਕਰਵਾਉਣੀ ਚਾਹੁੰਦੇ ਆ, ਤਾਂ ਆਪਣੇ ਪੇਜ ਵਾਲੇ ਨੰਬਰ ਦੇ ਉੱਪਰ ਸੰਪਰਕ ਕਰ ਲਿਓ। ਆਜੋ ਆਪਾਂ ਕਰਦੇ ਆਂ ਬਾਈ ਗੁਰਵਿੰਦਰ ਦੇ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਫਤਿਹ ਸਟੱਡ ਫਾਰਮ, ਪਿੰਡ ਬੱਸੀਆਂ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਵੀਰੇ ਗੁਰਵਿੰਦਰ ਦਾ ਆਪਾਂ ਤੁਹਾਨੂੰ ਜਿਹੜਾ ਘੋੜਾ ਦਿਖਾਇਆ ਏ, ਆਪਾਂ ਕੁਝ ਕੁ ਟਾਈਮ ਪਹਿਲਾਂ ਜਿਹੜੀ ਇਹਦੀ ਫਤਿਹ ਦੀ ਇੱਕ ਪ੍ਰੋਫੈਸ਼ਨਲ ਵੀਡੀਓ ਕੀਤੀ ਸੀ, ਉਹ ਵੀਡੀਓ ਨੇ ਘੋੜੇ ਦੀ ਇੰਨੀ ਕੁ ਜ਼ਿਆਦਾ ਚਰਚਾ ਹੋਈ ਹੈ, ਜੇ ਆਪਾਂ ਗੱਲ ਕਰੀਏ ਲਾਗੇ ਦੇ ਵੀਹ ਪੱਚੀ ਪਿੰਡਾਂ ਦੇ ਵਿੱਚ ਘੋੜੇ ਦਾ ਨਾਮ ਹੋ ਗਿਆ ਸੀ ਜੀ। ਜਿੱਥੇ ਵੀ ਕਿਤੇ ਕੋਈ ਗੱਲ ਚੱਲਦੀ ਸੀ ਮੱਝੂ ਕੋ ਬਲੱਡ ਲਾਈਨ ਦੀ, ਤਾਂ ਫਤਿਹ ਦਾ ਨਾਂ ਪਹਿਲਿਆਂ ਘੋੜਿਆਂ ਦੇ ਵਿੱਚ ਲਿਆ ਜਾਂਦਾ ਸੀ। ਅੱਜ ਵੀ ਕਿਤੇ ਆਪਾਂ ਮੰਡੀਆਂ ਜਾਂ ਮੇਲਿਆਂ ਦੇ ਵਿੱਚ ਜਾਂਦੇ ਆ ਤਾਂ ਫਤਿਹ ਨੂੰ ਮੱਝੂ ਕੇ ਬਲੱਡ ਲਾਈਨ ਦੇ ਇੱਕ ਟੌਪ ਦਾ ਕੱਦ ਕਾਠੀ, ਸ਼ਕੀਨੀ ਤੇ ਜਾਣੀ ਕਿ ਸਾਰਾ ਕੁਝ ਜਿਹੜਾ ਘੋੜੇ ਦੇ ਵਿੱਚ ਇੱਕੇ ਘੋੜੇ ਦੇ ਵਿੱਚ ਜਿਹੜਾ ਪੈਦਾ ਕੀਤਾ ਏ, ਉਹ ਸਾਰੀ ਗੱਲਬਾਤ ਕਰਾਂਗੇ ਆਪਾਂ। ਨਾਲ ਆਪਣੇ ਜਿਹੜੇ ਵੀ ਸੱਜਣ ਮਿੱਤਰ ਬੈਠੇ ਆ, ਸਾਰਿਆਂ ਦਾ ਸਵਾਗਤ ਆ। ਗੁਰਵਿੰਦਰ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਹਾਂ, ਤੁਹਾਡਾ ਵੀਰੇ ਆਉਣ ਤੇ, ਇੱਥੇ ਪਹੁੰਚਣ ਤੇ, ਬੱਸੀਆਂ ਪਹੁੰਚਣ ਤੇ ਅੱਜ ਬਹੁਤ ਬਹੁਤ ਸਵਾਗਤ ਆ ਤੁਹਾਡੇ ਕੰਨੀ।
ਤੇ ਗੁਰਵਿੰਦਰ ਬਾਈ, ਆਪਾਂ ਸਭ ਤੋਂ ਪਹਿਲਾਂ ਜਿਹੜੀ ਆਪਣੀ ਮਿੱਤਰ ਮੰਡਲੀ ਬੈਠੀ ਆ ਨਾ, ਆਪਾਂ ਦੱਸ ਦਈਏ ਵੀ ਕਿਹੜੇ ਕਿਹੜੇ ਵੀਰੇ ਆਪਣੇ ਨਾਲ ਬੈਠੇ ਆ ਬਾਈ।
ਹਾਂਜੀ, ਇੱਧਰ ਗੁਰਦੀਪ ਸਿੰਘ ਆ, ਉਹ ਸਮਨਦੀਪ ਆ, ਉਹਦਾ ਜਸਵਿੰਦਰ ਸਿੰਘ ਸੰਧੂ ਆ।
ਠੀਕ ਹੈ ਬਾਈ। ਠੀਕ ਹੈ ਵੀਰੇ। ਠੀਕ ਹੈ ਬਾਈ, ਇਹ ਆਪਣੇ ਸਾਰੇ ਘੋੜੇ ਵਾਲੇ ਬੰਦੇ ਹੀ ਆ ਬਾਈ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਬਾਈ। ਤੇ ਗੁਰਵਿੰਦਰ ਬਾਈ, ਜੇ ਆਪਾਂ ਗੱਲਬਾਤ ਕਰ ਲਈਏ, ਆਪਾਂ ਸਭ ਤੋਂ ਪਹਿਲਾਂ ਆਪਾਂ ਘੋੜਿਆਂ ਦੇ ਸ਼ੌਂਕ ਦੀ ਗੱਲ ਕਰਦੇ ਆ ਹਨਾ ਬਾਈ, ਕਿੰਨਾ ਕੁ ਪੁਰਾਣਾ ਆਪਾਂ ਨੂੰ ਸ਼ੌਂਕ ਆ, ਫਿਰ ਆਪਾਂ ਫਤਿਹ ਤੇ ਆਉਨੇ ਆ ਬਾਈ ਹਨਾ, ਸਾਰੀ ਗੱਲਬਾਤ ਦੱਸੀ ਆਪਾਂ ਬਾਈ।
ਹਾਂਜੀ। ਹਾਂ ਵੀਰੇ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਆਪਾਂ ਲਗਾਤਾਰ ਇਹ ਕੰਮ ਨਾਲ ਜੁੜੇ ਹੋਏ ਹਾਂ।
ਠੀਕ ਹੈ ਬਾਈ।
ਹਾਂ ਘੋੜਿਆਂ।
ਤੇ ਬਾਈ ਮੇਰੇ ਹਿਸਾਬ ਨਾਲ ਵੀ ਸਟਾਲੀਅਨ ਜਿਹੜਾ ਫਤਿਹ ਪਹਿਲਾਂ ਹੀ ਆ ਜਿਹੜਾ ਆਪਣੇ ਘਰ ਦਾ ਹਨਾ ਬਾਈ।
ਹਾਂ ਵੀਰੇ, ਜਦੋਂ ਮਤਲਬ ਆਪਾਂ ਪਹਿਲਾਂ ਸਟਾਰਟਿੰਗ ਕੀਤੀ ਸੀਗੀ ਘੋੜੀ ਲਈ ਆ, ਉਦੋਂ ਲੋਕਾਂ ਦੇ ਵਿੱਚ ਮਤਲਬ ਇੰਨਾ ਕਰੇਜ਼ ਨਹੀਂ ਸੀਗਾ।
ਜੀ।
ਆਪਾਂ ਨੂੰ ਇੱਕ ਸ਼ੌਂਕ ਵਜੋਂ ਆਪਾਂ ਉਦੋਂ ਘੋੜੀ ਲਿਆਂਦੀ ਸੀਗੀ। ਆਪਾਂ ਅਸੀਂ ਉਦੋਂ ਜਗਰਾਉਂ ਮੰਡੀ ਜਦੋਂ ਘੋੜੀ ਲੈਣ ਗਏ, ਉਦੋਂ ਘੋੜੀਆਂ ਦਾ ਮਤਲਬ ਰੇਟ ਵੀ ਹੈ ਨਾ ਬਹੁਤ ਘੱਟ ਸੀਗਾ ਉਹਨਾਂ ਟਾਈਮਾਂ ਦੇ ਵਿੱਚ।
ਜੀ। ਫਰਕ ਸੀ ਬਾਈ। ਹਾਂ,
ਹਾਂ, ਫਰਕ ਸੀਗਾ ਮੰਡੀਆਂ ਤੇ। ਜਿਵੇਂ ਹੁਣ ਅੱਜ ਕੱਲ੍ਹ ਕੀ ਆ, ਅੱਜ ਕੱਲ੍ਹ ਸੋਸੇਬਾਜ਼ੀ ਜ਼ਿਆਦਾ ਵਧੀ ਹੋਈ ਆ।
ਜੀ।
ਜਿਹੜੀ ਉਹ ਟਾਈਮ ਸੀਗਾ, ਉਹ ਟਾਈਮ ਦੇ ਵਿੱਚ ਕੀ ਸੀਗਾ ਕਿ ਲੋਕ ਜਿਹੜੇ ਘੋੜਿਆਂ ਨੂੰ ਸੱਚਾ ਪਿਆਰ ਕਰਨ ਵਾਲੇ ਸੀਗੇ, ਕਿ ਮੈਂ ਮਾਹੌਲ ਦੇਖਿਆ ਮੰਡੀਆਂ ਦਾ ਉਹ ਟਾਈਮ ਦੇ ਵਿੱਚ ਕਿ ਕਈ ਘੋੜਿਆਂ ਦੇ ਇਕੱਠੇ ਹੋ ਕੇ ਇੱਕ ਜਗ੍ਹਾ ਤੇ ਬੈਠੇ ਹੁੰਦੇ ਸੀਗੇ, ਕਿਸੇ ਘੋੜੇ ਦਾ ਟੈਂਟ ਲੱਗਿਆ ਹੁੰਦਾ ਸੀਗਾ ਤੇ ਬਾਹਲੇ ਘੋੜੇ ਤਾਂ ਨਾ ਦਰਖਤਾਂ ਥੱਲੇ ਬੰਨੇ ਹੁੰਦੇ ਸੀਗੇ।
ਜੀ ਬਾਈ। ਜੀ। ਜੀ। ਹਾਂ, ਕੀ ਵੀ ਆਪਾਂ ਜਦੋਂ ਆਪਾਂ ਫਤਿਹ ਨੂੰ ਲੈ ਆਉਂਦੇ ਆ ਮੰਡੀ 'ਚ ਹਨਾ, ਤੇ ਜਿਹੜਾ ਆਪਾਂ ਕਿੱਦਾਂ ਦਾ ਰਿਸਪੌਂਸ ਰਹਿੰਦਾ ਤੇ ਕਿੰਨੀਆਂ ਮੰਡੀਆਂ ਲਾ ਚੁੱਕਾ ਬਾਈ ਫਤਿਹ ਆਪਣਾ ਬਾਈ?
ਹਾਂ ਵੀਰੇ, ਜੇ ਆਪਾਂ ਫਤਿਹ ਦੀ ਗੱਲ ਕਰਦੇ ਹਾਂ, ਤਿੰਨ ਮੰਡੀਆਂ ਲਾ ਚੁੱਕਿਆ ਫਤਿਹ।
ਠੀਕ ਹੈ ਬਾਈ।
ਪਹਿਲੇ ਦਿਨ ਤੋਂ ਹੀ ਜਦੋਂ ਮਤਲਬ ਸਟਾਰਟਿੰਗ ਦੇ ਵਿੱਚ ਹੀ ਆਪਾਂ ਫਤਿਹ ਨੂੰ ਲੈ ਕੇ ਗਏ ਹਾਂ, ਉਹ ਟਾਈਮ ਦੇ ਵਿੱਚ ਹੀ ਨਾ ਲੋਕਾਂ ਕੰਨੀਓਂ ਬਹੁਤ ਜ਼ਿਆਦਾ ਪਿਆਰ ਮਿਲਿਆ ਫਤਿਹ ਨੂੰ, ਕਿਉਂਕਿ ਜੀ ਦੂਜੀ ਮੰਡੀ ਤੇ ਲਿਜਾਣ ਨੂੰ ਬੰਦੇ ਦਾ ਜੀ ਤਾਂ ਹੀ ਕਰਦਾ ਜਦੋਂ ਪਹਿਲੀ ਮੰਡੀ ਤੇ ਬਹੁਤ ਜ਼ਿਆਦਾ ਉਹਨੂੰ ਪਿਆਰ ਮਿਲਿਆ ਹੋਵੇ।
ਜੀ ਬਾਈ। ਹਾਂ,
ਤੋਂ ਲੈ ਕੇ ਕਿਉਂ ਲੈ ਕੇ ਜਾਣ ਲੱਗਿਆ ਮੰਡੀ ਤੋਂ, ਤਾਂ ਲੋਕਾਂ ਕੰਨੀਓਂ ਮਤਲਬ ਇਹਨੂੰ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਪਿਆਰ ਦਿੱਤਾ ਗਿਆ ਹੈਗਾ, ਕਿਉਂਕਿ ਇਹ ਜਦੋਂ ਆਪਾਂ ਦੁੱਧ ਦੰਦ ਦੇ ਵਿੱਚ ਲੈ ਗਏ ਆ ਤਾਂ ਇਹ ਇਹਦੀ ਹਾਈਟ ਆ ਕਿਹੜੀ, ਇਹ ਪੈਂਹਠ ਇੰਚ ਸੀਗੀ ਉਦੋਂ, ਪੈਂਹਠ ਇੰਚ ਸੀਗੀ।
ਬਿਲਕੁਲ ਬਾਈ ਹਨਾ। ਜੀ ਬਾਈ। ਜੀ ਬਾਈ। ਜੀ ਬਾਈ। ਜੀ ਬਾਈ।
ਤੇ ਇਹਦਾ ਕਿਹੜੀ ਬੋਡੀ ਦਾ ਸਟਰਕਚਰ ਸੀਗਾ, ਮਤਲਬ ਕਿਹੜੀ ਇਹਦੀ ਲੈਂਥ ਸੀਗੀ ਬੋਡੀ ਦੀ, ਪਹਿਲਾਂ ਤੋਂ ਹੀ ਮਤਲਬ ਐਂ ਲੱਗਦਾ ਸੀ ਇਹ ਦੁੱਧ ਦੰਦ ਸੋਈ ਨਹੀਂ ਕਰਦਾ ਸੀਗਾ।
ਬਿਲਕੁਲ ਬਾਈ। ਵੀ ਇਹਦੀ ਦਿੱਖ ਪਹਿਲੇ ਸਟਾਲੀਅਨ ਜਿਵੇਂ ਹਨਾ,
ਪਹਿਲਾਂ ਤੋਂ ਹੀ ਆਪਦੇ ਆਪ ਨੂੰ ਮਤਲਬ ਪਹਿਲਾਂ ਹਾਂ ਪਹਿਲਾਂ ਤੋਂ ਸਟਾਲੀਅਨ ਹੀ ਲੱਗਦਾ ਸੀਗਾ। ਇੱਕ ਇਹਦਾ ਅਗਰੈਸ਼ਨ ਥੋੜਾ ਜਿਹਾ ਨਾ ਮਤਲਬ ਮੰਡੀ ਦੇ ਵਿੱਚ ਜਾ ਕੇ ਦੱਸਦਾ ਸੀ ਕਿ ਮੈਂ ਪਹੁੰਚਿਆਂਗਾ।
ਮੈਂ ਪਹੁੰਚਿਆ ਮੈਂ।
ਹਾਂ ਹਾਂ
ਤੇ ਗੁਰਵਿੰਦਰ ਬਾਈ, ਆਪਾਂ ਗੱਲਬਾਤ ਕਰੀਏ ਹਨਾ, ਵੈਸੇ ਤਾਂ ਜਿਹੜੇ ਆਪਣੇ ਪੇਜ ਨਾਲ ਸਾਰੇ ਸੱਜਣ ਮਿੱਤਰ ਜੁੜੇ ਹੋਏ ਆ ਹਨਾ, ਉਹਨਾਂ ਨੂੰ ਫਤਿਹ ਦੀ ਬਲੱਡ ਲਾਈਨ ਬਾਰੇ ਚੰਗੀ ਤਰੀਕੇ ਨਾਲ ਜਾਣਕਾਰੀ ਹੈ ਹਨਾ, ਤੇ ਆਪਾਂ ਦੱਸ ਦਈਏ ਵੀ ਇਹਦੀ ਮਦਰ ਤੇ ਫਾਦਰ ਸਾਈਡ ਵੱਲੋਂ ਤੇ ਕਿੰਨੀ ਇਹਦੀ ਉਮਰ ਹੋ ਗਈ, ਕਿੰਨੀ ਹਾਈਟ ਕਰ ਗਿਆ ਬਾਈ ਇਹ?
ਹਾਂ ਵੀਰੇ, ਇਹਦੀ ਜਿਹੜੀ ਅੱਜ ਕੱਲ੍ਹ ਅੱਜ ਦੇ ਟਾਈਮ ਦੇ ਵਿੱਚ ਨਾ ਪ੍ਰੋਪਰ ਇਹ ਸੰਤਾਲੀ ਮਹੀਨਿਆਂ ਦਾ ਹੋ ਗਿਆ, ਸੰਤਾਲੀ ਮੰਥ ਦਾ ਹੋ ਗਿਆ।
ਜੀ ਬਾਈ। ਠੀਕ ਹੈ ਬਾਈ।
ਤੇ ਜਿਹੜੀ ਇਹਦੀ ਹਾਈਟ ਆ ਵਿਦ ਸਕੇਲ ਜੇਕਰ ਆਪਾਂ ਪੂਰੀ ਮਾਪੀਏ ਤਾਂ ਅਠਾਹਠ ਇੰਚ ਆ।
ਜੀ ਬਾਈ।
ਆਪਾਂ ਮੰਡੀ ਦੇ ਉੱਪਰ ਸਤਾਹਠ ਲਿਖਿਆ ਸੀਗਾ, ਲਿਖ ਕੇ ਪੋਸਟਰ ਲਾਇਆ ਸੀਗਾ।
ਜੀ ਬਾਈ। ਜੀ ਬਾਈ।
ਉਹਦਾ ਮਤਲਬ ਇਹ ਸੀਗਾ ਕਿ ਜੇਕਰ ਆਪਾਂ ਨੂੰ ਕੋਈ ਬੰਦਾ ਉੱਥੇ ਮਿਹਨਤੀ ਕਰਾਉਂਦਾ ਗਾ ਘੋੜੇ ਦੀ, ਤਾਂ ਆਪਾਂ ਸਾਰਿਆਂ ਦੇ ਸਾਹਮਣੇ ਖੁੱਲ੍ਹਾ ਚੈਲੰਜ ਸੀਗਾ ਕਿ ਉਹਦੀ ਮਿਹਨਤੀ ਕਰਾਵਾਂਗੇ।
ਹਾਂ। ਜੀ ਬਾਈ।
ਇਹ ਨਹੀਂ ਹੈਗਾ ਕਿ ਇਕੱਲਾ ਉਹ ਦਿਖਾਉਣ ਨੂੰ ਲਿਖਿਆ ਹੋਇਆਗਾ ਕਿ ਸਤਾਹਠ ਇੰਚ, ਕਿ ਘੋੜੇ ਦਾ ਕੱਦ ਕਿਹੜਾ ਉਹ ਅਠਾਹਠ ਇੰਚ ਆ, ਕਿ ਜੇ ਕੋਈ ਮਿਹਨਤੀ ਕਰੂਗਾ ਤਾਂ ਆਪਾਂ ਅਠਾਹਠ ਇੰਚ ਪੂਰਾ ਕਰਕੇ ਦੇਵਾਂਗੇ ਘੋੜੇ ਦਾ।
ਹਾਂ, ਬਿਲਕੁਲ ਬਾਈ। ਜੀ। ਠੀਕ ਆ ਬਾਈ। ਤੇ ਬਾਈ ਆਪਾਂ ਦੱਸ ਦਈਏ ਵੀ ਇਹਦੇ ਫਾਦਰ ਤੇ ਇਹਦੀ ਮਦਰ ਸਾਈਡ ਵੱਲੋਂ ਬਾਈ।
ਹਾਂ ਵੀਰੇ, ਇਹ ਜੇਕਰ ਇਹਦੇ ਫਾਦਰ ਦੀ ਗੱਲ ਕਰਦੇ ਹਾਂ ਆਪਾਂ, ਪਿਓ ਦੀ ਗੱਲ ਕਰਦੇ ਹਾਂ, ਤਾਂ ਉਹ ਮੱਝੂ ਕੇ ਲੈਣ ਦਾ ਸਹਿੰਸਾ ਘੋੜਾ ਜਲਾਲ ਦੀ ਗੱਲ ਦਾ।
ਜੀ ਬਾਈ।
ਹਾਂਜੀ, ਉਹ ਇਹਦਾ ਪਿਓ ਸੀਗਾ।
ਜੀ ਬਾਈ।
ਆਜ਼ਾਦ ਇਹਦਾ ਮਤਲਬ ਅੱਗੇ ਉਹਦਾ ਕਿਹੜਾ ਗ੍ਰੈਂਡਫਾਦਰ ਜਾਂ ਆਪਾਂ ਕਹਿ ਦਈਏ ਦਾਦਾ, ਦਾਦਾ ਆ ਗਿਆ, ਉਹ ਆਜ਼ਾਦ ਆ ਗਿਆ।
ਦਾ- ਦਾਦਾ ਆ ਗਿਆ ਹਨਾ। ਬਿਲਕੁਲ ਹਨਾ ਬਾਈ। ਬਿਲਕੁਲ ਬਾਈ। ਬਾਈ ਜਿਵੇਂ ਆਪਾਂ ਗੱਲਬਾਤ ਚਲੋ ਆਪਾਂ ਸ਼ਹਿਨਸ਼ਾਹ ਔਰ ਆਪਾਂ ਨੂੰ ਘੋੜੇ ਨੂੰ ਜਾਣਦੀ ਹੈ ਸਾਰੀ ਦੁਨੀਆ ਹਨਾ, ਵੀ ਬਹੁਤ ਵਧੀਆ ਟੌਪ ਦੇ ਰਿਜ਼ਲਟ।
ਹਾਂਜੀ
ਜੇ ਮੈਂ ਕਹਿੰਦਾ ਬਈ ਗੱਲਬਾਤ ਕਰੀਏ ਵੀ ਇਹਦੇ ਪਹਿਲੇ ਜਿਹੜੇ ਚੁਣਵੇਂ ਬੱਚਿਆਂ ਦੇ ਵਿੱਚੋਂ ਜਿਹੜਾ ਇਹ ਫਤਿਹ ਆ ਹਨਾ, ਜਿਹੜਾ ਉਹ ਉਹਨੂੰ ਰਿਪਰੈਜ਼ੈਂਟ ਕਰ ਰਿਹਾ ਹਨਾ, ਤੇ ਵੀ ਇਹਦੀ ਕੱਲੀ ਵੀ ਆਪਾਂ ਫਾਦਰ ਵਾਲੀ ਤਾਂ ਨਹੀਂ ਮੰਨ ਸਕਦੇ ਹਨਾ, ਕਿਉਂਕਿ ਇਹਦੀ ਮਦਰ ਸਾਈਡ ਵੀ ਤਾਂ ਸੀ, ਕਿਉਂਕਿ ਮਦਰ ਸਾਈਡ ਸਟਰੋਂਗ ਸੀਗੀ ਤਾਂ ਵੀ ਘੋੜੇ ਨੇ ਕੁਛ ਨਾ ਕੁਛ ਦਿਖਾਇਆ ਕਿ ਨਹੀਂ?
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ ਹਾਂ ਵੀਰੇ, ਜਿਹੜੀ ਇਹਦੀ ਮਦਰ ਸੀਗੀ ਉਹ ਮਤਲਬ ਕਿਹਦਾ ਮਹਿਲ ਕਲਾਂ ਦਾ ਉਹ ਟਾਈਮ ਦੇ ਵਿੱਚ ਘੋੜਾ ਸੀਗਾ, ਮਹਿਲ ਕਲਾਂ ਦਾ ਸ਼ੇਰ ਸਿੰਘ ਵਾਲਾ ਘੋੜਾ ਸੀਗਾ, ਉਹਦੀ ਮਤਲਬ ਬੱਚੀ ਸੀਗੀ ਇਹਦੀ ਮਾਂ ਆਪ, ਉਹ ਬਲੋਤਰਿਓਂ ਆਈ ਸੀ।
ਜੀ ਬਾਈ। ਠੀਕ ਹੈ, ਠੀਕ ਹੈ ਬਾਈ।
ਕਿਹੜੀ ਇਹਦੀ ਗਾਹਾਂ ਦਾਦੀ ਸੀਗੀ ਉਹ ਬਲੋਤਰਿਓਂ ਆਈ ਸੀਗੀ, ਤੇ ਜਿਹੜਾ ਇਹਦਾ ਪਿਓ ਵੀ ਇਹਦੀ ਦਾਦੀ ਦੇ ਨਾਲ ਹੀ ਆਇਆ ਸੀਗਾ।
ਠੀਕ ਹੈ ਬਾਈ।
ਤੇ ਹਾਂ, ਇਹਨਾਂ ਨੇ ਆ ਕੇ ਉਹਨੂੰ ਮਤਲਬ ਦੱਸਣ ਦੇ ਮੁਤਾਬਕ ਇਹਨਾਂ ਤੋਂ ਆਪਾਂ ਘੋੜੀ ਲਈ ਸੀਗੀ ਕਿ ਉਹਨਾਂ ਨੇ ਉਦੋਂ ਮੇਟ ਕਰਾ ਕੇ ਮਤਲਬ ਇਹ ਬੱਚੀ ਆਈ ਸੀਗੀ।
ਠੀਕ ਹੈ ਬਾਈ। ਠੀਕ ਹੈ ਬਾਈ।
ਬੱਚੀ ਪਹਿਲਾਂ ਤੋਂ ਹੀ ਮਤਲਬ ਟੌਪ ਤੇ ਸੀਗੀ, ਬੱਚੀ ਬਹੁਤ ਚੰਗੀ ਸੀਗੀ,
ਜਿਹੜੀ ਇਹਦੀ ਅਹ, ਫਤਿਹ ਦੀ ਮਾਂ ਸੀ ਹਨਾ।
ਫਤਿਹ ਦੀ ਮਾਂ ਸੀਗੀ ਉਹਦੇ।
ਠੀਕ ਹੈ ਬਾਈ। ਤੇ
ਉਹਨੇ ਵੀ ਜਿੰਨੇ ਬੱਚੇ ਕੀਤੇ ਦਿੱਤੇ ਆ ਉਹ ਟੌਪ ਹੀ ਦਿੱਤੇ ਆ। ਇੱਕ ਬਸੇਰੀ ਆਪਣੇ ਘਰੇ ਖੜੀ ਆ ਉਹਦੀ, ਉਹ ਵੀ ਬਹੁਤ ਜ਼ਿਆਦਾ ਬਰੀਕੀਆਂ ਦੇ ਵਿੱਚ ਆ।
ਹਾਂ ਬਿਲਕੁਲ ਹਨਾ ਬਾਈ, ਜਿਹਦੇ ਪਤਲਾ ਜਿਹਾ ਬਲੇਜ ਹੈ ਹਨਾ ਮੱਥੇ ਤੇ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਬਾਈ। ਤੇ ਬਾਈ ਉਹ ਕਿਵੇਂ ਆਪਾਂ ਨੂੰ ਸ਼ੌਂਕ ਕਿਵੇਂ ਹਨਾ, ਜੇ ਆਪਾਂ ਕਹਿ ਦਈਏ ਵੀ ਪਹਿਲਾ ਆਸਟ੍ਰੇਲੀਅਨ ਘੋੜਾ ਹੈ ਹਨਾ, ਵੀ ਕਹਿਣ ਦਾ ਮਤਲਬ ਚਲੋ ਘਰੋਂ ਆਪਾਂ ਵਧੀਆ ਹਨਾ, ਚਲੋ ਜਿਵੇਂ ਆਮ ਜੱਟ ਜ਼ਿਮੀਂਦਾਰ ਹੁੰਦੇ ਆ, ਆਪਣਾ ਕੰਮ ਧੰਦਾ ਵਧੀਆ ਹਨਾ, ਘੋੜੇ ਨੇ ਆਉਣ ਨਾਲ ਬਾਈ ਕੀ ਕੀ ਖੱਟਿਆ?
ਹਾਂਜੀ ਹਾਂਜੀ
ਜਿਵੇਂ ਆਪਾਂ ਕਹਿੰਦੇ ਨੇ ਕਈ ਸੱਜਣ ਕਹਿੰਦੇ ਹੁੰਦੇ ਯਾਰ ਬਾਈ ਅਸੀਂ ਨਾਮ ਖੱਟ ਰਹੇ ਆ, ਕੋਈ ਬੰਦਾ ਕਹਿ ਰਿਹਾ ਯਾਰ ਹਨਾ ਵੀ ਦੋਸਤ ਮਿੱਤਰ ਖੱਟ ਰਹੇ ਆ, ਜਿਹੜਾ ਗੁਰਵਿੰਦਰ ਕੀ ਸੋਚਦਾ, ਕਿਉਂਕਿ ਪੜ੍ਹਿਆ ਲਿਖਿਆ ਬੰਦਾ ਹਨਾ, ਘੋੜੇ ਦੇ ਆਉਣ ਨਾਲ ਉਹਦੀ ਲਾਈਫ 'ਚ ਕਿੰਨਾ ਕੁ ਫਰਕ ਪਿਆ ਬਾਈ?
ਵੀਰੇ, ਸਭ ਤੋਂ ਪਹਿਲਾਂ ਤਾਂ ਮੇਨ ਗੱਲ ਇਹ ਆ ਕਿ ਮੇਨ ਇੱਥੇ ਆ ਕੇ ਮੁੱਕਦੀ ਆ ਨਾ, ਜਿਹੜਾ ਘੋੜਾ ਰੱਖਣਾ ਇੱਕ, ਠੀਕ ਆ, ਘੋੜਾ ਰੱਖਣਾ ਇਕੱਲਾ ਇਹ ਨਹੀਂ ਹੈਗਾ ਕਿ ਆਪਾਂ ਉਹਦੀ ਇਕੱਲੀ ਕ੍ਰੋਸਿੰਗ ਕਰਾਈ ਜਾਂਦੇ ਆ, ਠੀਕ ਆ, ਇੱਕ ਕਮਾਈ ਦਾ ਸਾਧਨ ਹੀ ਆ।
ਜੀ ਜੀ।
ਆਪਦੀ ਆਤਮਾ ਦੀ ਆਪਾਂ ਕਹਿੰਦੇ ਹੁੰਦੇ ਸੰਤੁਸ਼ਟੀ, ਉੱਥੇ ਆ ਕੇ ਮਤਲਬ ਗੱਲ ਮੁੱਕ ਜਾਂਦੀ ਆ ਸਾਰੀ।
ਜੀ
ਜਦੋਂ ਮਤਲਬ ਘ- ਘਰੇ ਆਪਣਾ ਆਪਦਾ ਜਾਨਵਰ ਤਿਆਰ ਕੀਤਾ ਹੋਇਆ ਹੈਗਾ, ਜਦੋਂ ਆਪਾਂ ਘਰੇ ਆਉਂਦੇ ਆ, ਠੀਕ ਆ, ਆਪਾਂ ਨੂੰ ਆਇਆਂ ਨੂੰ ਬਾਹਰੋਂ ਹਾਕ ਮਾਰਦਾ ਗਾ ਜਾਨਵਰ, ਠੀਕ ਆ, ਆਵਾਜ਼ ਮਾਰਦਾ ਗਾ, ਤੇ ਆਪਾਂ ਉਹਦੇ ਕੋਲ ਜਾਂਦੇ ਆ, ਉਹਦੀ ਸਾਂਭ ਕਰਦੇ ਆ ਜਾਨਵਰ ਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਉਹੀ ਸਭ ਤੋਂ ਦੁਨੀਆ ਤੇ ਸਭ ਤੋਂ ਵੱਡੀ ਗੱਲ ਆ ਸਾਡੇ ਲਈ ਤਾਂ। ਸਾਨੂੰ ਕੋਈ ਲਾਲਚ ਨਹੀਂ ਕਿਸੇ ਦੀ ਕ੍ਰੋਸਿੰਗ ਦਾ ਕਿ ਚੰਗਾ ਜਾਨਵਰ ਹੋਇਆ।
ਹਾਂ ਜੀ
ਇਹ ਹੈਗੀ ਆ ਗੱਲ ਸਾਡੇ ਯਾਰਾਂ ਦੋਸਤਾਂ ਦੀ ਵੀ ਇਹੀ ਸੋਚ ਆ, ਇਹ ਕਹਿੰਦੇ ਆਪਾਂ ਨਾ ਕਿ ਕ੍ਰੋਸਿੰਗ ਦੇਣੀ ਆ ਲੋਕਾਂ ਨੂੰ।
ਜੀ।
ਪਰ ਮੈਂ ਕੁਝ ਹੋਰ ਚੀਜ਼ਾਂ ਕਈ ਨੋਟ ਕਰਦਾਗਾ ਕਿ ਜਦੋਂ ਆਪਾਂ ਕਿਸੇ ਚੀਜ਼ ਨੂੰ ਆਪਾਂ ਕਹਿੰਦੇ ਆ ਕਿ ਹਾਂ ਵੀ ਆਮ ਹੁੰਦੀ ਆ ਕਦੋਂ ਚੀਜ਼, ਆਪਾਂ ਲੋਕਾਂ ਨੂੰ ਦੇਣੀ ਚਾਹੁੰਦੇ ਆ ਕਿ ਹਾਂ ਵੀ ਕ੍ਰੋਸਿੰਗ ਵੀ ਉਹੀ ਚੀਜ਼ ਆ ਜਾਂਦੀ ਆ, ਉੱਥੇ ਹੀ ਆ ਜਾਂਦੀ ਆ।
ਬਿਲਕੁਲ ਬਿਲਕੁਲ
ਜਿਹੜਾ ਚੰਗੀ ਚੀਜ਼ ਆ, ਜਦੋਂ ਆਪਾਂ ਕ੍ਰੋਸਿੰਗ ਦੇਣੀ ਚਾਹੁੰਦੇ ਆ ਕਿਸੇ ਨੂੰ, ਲੋਕਾਂ ਨੂੰ ਆਪਾਂ ਕਹਿੰਦੇ ਆ ਕਿ ਆਓ ਕ੍ਰੋਸਿੰਗ ਕਰਾਓ, ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਉਹਨਾਂ ਤੋਂ ਫੀਸ ਲੈਣ ਦਾ ਮਤਲਬ ਆਪਾਂ ਨੂੰ ਕੋਈ ਲਾਲਚ ਆ, ਸਮਝ ਗਏ, ਕਿ ਆਪਾਂ ਫੀਸ ਲੈਣੀ ਆ।
ਜੀ, ਬਿਲਕੁਲ
ਆਪਣੀ ਤਾਂ ਸੋਚ ਇਹ ਆ ਕਿ ਹਰ ਘਰੇ ਜਿਹੋ ਜਿਹਾ ਆਪਣੇ ਕੋਲ ਜਾਨਵਰ ਆ, ਉੱਦਾਂ ਦਾ ਹੀ ਜਾਨਵਰ ਸਾਰਿਆਂ ਦੇ ਘਰੇ ਖੜਾ ਹੋਵੇ ਆਮ ਘਰ ਲੋਕਾਂ ਦੇ, ਕਿਉਂਕਿ ਜਿਹੜੀ ਹੁਣ ਫੀਸ ਆ ਵਿੱਚ ਵਿੱਚ ਚੰਗੇ ਸਟਾਲੀਅਨ ਨੇ, ਸਮਝ ਗਏ, ਉਹਨਾਂ ਦੀ ਕਿਹੜੀ ਫੀਸ ਆ ਉਹ ਲੱਖ ਲੱਖ, ਦੋ ਦੋ, ਤਿੰਨ ਤਿੰਨ ਲੱਖ ਰੁਪਈਆ ਗਾ।
ਬਿਲਕੁਲ।
ਜਿਹੜਾ ਆਮ ਬੰਦਾ ਗਾ ਉਹਦੇ ਲਈ ਇੰਨੇ ਪੈਸੇ ਕੱਢਣੇ ਬਹੁਤ ਔਖੇ ਆ, ਉਹ ਇੱਕ ਸ਼ੌਂਕ ਮਾਰਨ ਵਾਲੀ ਗੱਲ ਹੋ ਜਾਂਦੀ ਆ ਉੱਥੇ।
ਹਾਂ ਉਹ ਵੀ ਉਹ ਅਫੋਰਡ ਨਹੀਂ ਕਰਦੇ ਪਏ ਹਨਾ ਜਿਹੜੇ ਬੰਦੇ ਆਪਣੇ।
ਹਾਂ ਹਾਂ, ਆਪਾਂ ਵੀ ਇੱਕ ਜੇ ਆਪਾਂ ਦੇਖੀਏ ਆਪਣਾ ਜਿਹੜਾ ਮੇਨ ਕਿੱਤਾ ਗਾ ਉਹਦਾ ਖੇਤੀਬਾੜੀ ਆ, ਸਮਝ ਗਏ।
ਬਿਲਕੁਲ ਬਾਈ।
ਖੇਤੀਬਾੜੀ ਦੇ ਵਿੱਚੋਂ ਜੇ ਆਪਾਂ ਮਾਮਲੇ ਤੇ ਦਸ ਕਿੱਲੇ ਕਰਦੇ ਆ, ਸਮਝ ਵੀਹ ਕਿੱਲੇ ਕਰਦੇ ਆ, ਸਾਰਾ ਸਾਲ ਪਾਲਦੇ ਆ, ਤਾਂ ਉਹਦੇ ਚੋਂ ਤਿੰਨ ਲੱਖ ਰੁਪਈਆ ਬਚਦਾ ਗਾ, ਸਮਝ ਗਏ।
ਹੂੰ ਹਾਂ
ਉਹ ਤਿੰਨ ਲੱਖ ਰੁਪਈਆ ਆਪਾਂ ਜਾ ਕੇ ਘੋੜੇ ਦੀ ਫੀਸ ਦੇ ਆਈਏ, ਸਮਝ ਗਏ।
ਹਾਂ
ਇਹ ਹੋ ਸਕਦਾ ਕਿ ਜਿਹੜੇ ਆਮ ਛੋਟੇ ਜਵਾਕ ਨੇ ਕਹਿੰਦਾ ਉਹ YouTube ਤੇ ਦੇਖ ਕੇ ਦੇਖ ਕੇ ਉਧਰ ਜਾ ਰਹੇ ਆ, ਵੱਡੇ ਵੱਡੇ ਫਾਰਮ ਦੇਖਦੇ ਆ, ਇਹ ਨਹੀਂ ਦੇਖਦੇ ਕਿ ਉਹ ਫਾਰਮਾਂ ਨੂੰ ਸਾਂਭਣ ਲਈ ਘੋੜੇ ਨੂੰ ਬੰਦੇ ਰੱਖੇ ਹੋਏ ਆ, ਸਮਝ ਗਏ।
ਹੂੰ ਜੀ।
ਉਹਨਾਂ ਦੀ ਵੀ ਮਜਬੂਰੀ ਆ, ਇਹ ਨਹੀਂ ਕਹਿੰਦੇ ਕਿ ਹਾਂ ਵੀ ਉਹ ਉਹ ਖਰਚਾ ਕਿਉਂ ਲੈ ਰਹੇ ਆ, ਉਹਨਾਂ ਬੰਦੇ ਰੱਖੇ ਹੋਏ ਆ, ਉਹਨਾਂ ਏਡਾ ਫਾਰਮ ਪਾਇਆ ਅਗਲੇ ਨੇ ਹਨਾ, ਉਹਦੇ ਆਉਣ ਜਾਣ ਦੇ ਉੱਪਰ ਕਿੰਨਾ ਖਰਚ ਹੁੰਦਾ ਘੋੜੇ ਦੇ, ਉਹਨਾਂ ਦੀ ਚੱਲ ਫੀਸ ਲੈਣੀ ਬਣਦੀ ਆ।
ਹੂੰ ਬਿਲਕੁਲ ਬਾਈ, ਬਿਲਕੁਲ ਬਾਈ ਯਾਰ, ਬਿਲਕੁਲ
ਪਰ ਆਪਣਾ ਇੱਥੇ ਕੀ ਮਕਸਦ ਆ ਕਿ ਆਪਾਂ ਇੱਕ ਜੈਨੂਅਨ ਘਰ ਦੇ ਵਿੱਚ ਰਹਿ ਕੇ, ਠੀਕ ਆ। ਇੱਕ ਗੱਲ ਹੋਰ ਆ, ਜਿਹੜੀ ਆਪਣੀ ਇਹਦੀ ਡਾਈਟ ਆ ਫਤਿਹ ਦੀ, ਉਹ ਬਿਲਕੁਲ ਨੈਚੁਰਲ ਆ।
ਜੀ। ਠੀਕ ਹੈ ਬਾਈ,
ਕੋਈ ਵੀ ਬੰਦਾ ਆਪਾਂ ਨੂੰ ਹਨਾ ਚੈਲੰਜ ਨਹੀਂ ਕਰ ਸਕਦਾ ਉਹਦੇ ਲਈ।
ਠੀਕ ਹੈ ਬਾਈ,
ਜੇ ਕੋਈ ਚੈਲੰਜ ਕਰਦਾ ਤਾਂ ਆਪਾਂ ਉਹਦਾ ਟੈਸਟ ਤੱਕ ਕਰਾਉਣ ਨੂੰ ਤਿਆਰ ਆ ਕਿ ਅੱਜ ਤੱਕ ਉਹਨੂੰ ਆਪਾਂ ਪਾਊਡਰ ਦਾ ਇੱਕ ਚਮਚਾ ਵੀ ਨਹੀਂ ਦਿੱਤਾ ਕਦੇ ਵੀ, ਕਿਉਂਕਿ ਆਪਾਂ ਨੂੰ ਵਿਸ਼ਵਾਸ ਹੀ ਹੈ ਨਹੀਂ ਕਿਸੇ ਦੀ ਬਣਾਈ ਹੋਈ ਚੀਜ਼ ਦੇ ਉੱਪਰ।
ਠੀਕ ਹੈ ਬਾਈ, ਠੀਕ ਹੈ ਬਾਈ,
ਆਪਾਂ ਨੂੰ ਇਦਾਂ ਹੈ ਕਿ ਆਪਣੇ ਘਰ ਦਾ ਕਿਹੜਾ ਦਾਣਾ ਬਣਿਆ ਹੋਇਆਗਾ, ਉਦੋਂ ਉੱਪਰ ਕੋਈ ਚੀਜ਼ ਹੀ ਹੈ ਨਹੀਂ ਗੀ।
ਠੀਕ ਹੈ ਬਾਈ। ਜਿਹੜੇ
ਆਪਣੇ ਪੰਜਾਬੀ ਲੋਕ ਆ, ਇਹਨਾਂ ਦੇ ਆਪਦੇ ਕੱਦ ਛੇ ਛੇ ਫੁੱਟ ਤੋਂ ਉੱਪਰ ਆ ਆਮ ਹੀ ਲੋਕਾਂ ਦੇ, ਠੀਕ ਆ।
ਜੀ, ਬਿਲਕੁਲ
ਇਹਨਾਂ ਨੇ ਕਿਹੜਾ ਕੋਈ ਪਾਊਡਰ ਖਾਦੇ ਆ, ਸਮਝੇ।
ਜੀ,
ਜੇ ਪਾਊਡਰ ਖਾ ਕੇ ਕੱਦ ਵੱਧਦੇ ਹੁੰਦੇ ਤਾਂ ਕਿਹੜੇ ਪਹਾੜੀ ਆ, ਉਹ ਤਾਂ ਸੱਤ ਸੱਤ ਫੁੱਟ ਦੇ ਹੋ ਜਾਂਦੇ, ਉਹਨਾਂ ਕੋਲ ਕਿਹੜਾ ਪੈਸਾ ਘੱਟ ਸੀਗਾ, ਉਹ ਵੀ ਖਾ- ਇਹ ਕਿਹੜੀ ਹਰ ਚੀਜ਼ ਆ ਨਾ ਉਹਦੀ ਨਸਲ ਤੇ, ਠੀਕ ਆ, ਜਿਹੜਾ ਮਾਹੌਲ ਆ, ਵਾਤਾਵਰਨ ਆ ਕਿੱਦਾਂ ਦਾ, ਉਹ ਚੀਜ਼ ਮਤਲਬ ਉਹਦੇ ਉੱਪਰ ਹਨਾ ਇਫੈਕਟ ਕਰਦੀ ਆ।
ਹਾਂ ਬਿਲਕੁਲ ਬਾਈ, ਬਿਲਕੁਲ ਹੈ ਨਾ ਬਾਈ।
ਜੇਕਰ ਪਸ਼ੂ ਨੇ ਪਸ਼ੂ ਨੂੰ ਆਪਾਂ ਮਾਹੌਲ ਵਧੀਆ ਦਿੱਤਾ ਹੋਇਆ ਗਾ ਕਦੇ, ਸਮਝ ਗਏ, ਉਹਨੂੰ ਪਾਣੀ ਵਧੀਆ ਗਾ, ਉਹਨੂੰ ਆਪਾਂ ਨੈਚੁਰਲ ਖੁਰਾਕ ਦਿੰਦੇ ਆ, ਆਪਦੇ ਘਰ ਦੀ ਬਣੀ ਹੋਈ ਖੁਰਾਕ ਦਿੰਦੇ ਆ ਉਹਨੂੰ, ਸਮਝ ਗਏ।
ਹੂੰ
ਐਦੋਂ ਉੱਪਰ ਮੇਰੇ ਹਿਸਾਬ ਨਾਲ ਤਾਂ ਕੋਈ ਹੋਰ ਚੀਜ਼ ਤਾਂ ਕੋਈ ਐਦੋਂ ਉੱਪਰ ਹੋ ਨਹੀਂ ਸਕਦੀ।
ਬਿਲਕੁਲ ਹੈ ਨਾ। ਤੇ ਗੁਰਵਿੰਦਰ ਬਾਈ ਕੀ ਫਿਰ ਫੀਸ ਚਾਰਜ ਕਰਦੇ ਹਨਾ, ਜੇ ਕੋਈ ਸੱਜਣ ਜਿਹੜਾ ਆਉਂਦਾ, ਕੋਈ ਪ੍ਰੇਮ ਵਾਲਾ ਆਉਂਦਾ, ਚੱਲ ਹਨਾ ਵੀ ਕਿਵੇਂ ਵੀ ਆਪਾਂ ਜਿਹੜੀ ਫਿਕਸ ਜੀ ਜਿਹੜੀ ਰੱਖੀ ਵੀ ਆ, ਚਲੋ ਬਾਹਰ ਕੱਢ ਤਾਂ ਉਹ ਤਾਂ ਹੋ ਜਾਂਦੀ ਹੁੰਦੀ ਆ ਬੰਦੇ ਨਾਲ ਹਨਾ।
ਆਪ- ਹਾਂਜੀ ਵੀਰੇ, ਇਹਦੀ ਨਾ ਆਪਾਂ ਇੱਕੀ ਹਜ਼ਾਰ ਰੁਪਏ ਫੀਸ ਰੱਖੀ ਹੋਈ ਆ ਵੀਰੇ।
ਇੱਕੀ ਹਜ਼ਾਰ।
ਹਾਂਜੀ, ਉਹਦੇ ਵਿੱਚੋਂ ਵੀ ਮਤਲਬ ਆਪਾਂ ਜੋ ਕਿੱਦਾਂ ਦਾ ਜੇ ਕੋਈ ਹੋਵੇ ਕਰ ਦਿੰਦੇ ਆ। ਉਹਦਾ ਮਤਲਬ ਇਕੱਲਾ ਫੀਸ ਰੱਖਣ ਦਾ ਮਤਲਬ ਇਹ ਨਹੀਂ ਹੈਗਾ ਕਿ ਘੋੜੇ ਦੇ ਵਿੱਚ ਕੋਈ ਘਾਟ ਆ ਜਾਂ ਆਪਾਂ ਹਨਾ ਕਿ ਅਗਲੇ ਨੂੰ ਸਾਡਾ ਹਨਾ ਕਮਾਈ ਦਾ ਇੱਕ ਹੁੰਦਾ ਟਾਰਗੇਟ ਹੁੰਦਾ ਬੰਦੇ ਦਾ ਕਿ ਇਹਦੇ ਤੋਂ ਕਮਾਈ ਖਾਣੀ ਆ, ਆਪਾਂ ਘੋੜੇ ਤੋਂ ਕਮਾਈ ਦਾ ਉਹਨੂੰ ਸਾਧਨ ਬਣਾਇਆ ਹੀ ਨਹੀਂਗਾ, ਨਾ ਹੀ ਬਣਾਉਣਾਗਾ।
ਹਾਂ ਹਾਂ ਬਣਾ ਬਣਾਉਣਾ ਨਹੀਂ।
ਹਾਂ, ਕਿਉਂਕਿ ਜੇ ਕਮਾਈ ਦਾ ਸਾਧਨ ਬਣਾਉਣਾ ਹੋਵੇ ਵੀਰੇ, ਇਹ ਤੋਂ ਹੀ ਕਮਾਈ ਲੈਣੀ ਹੋਵੇ ਤਾਂ ਕਮਾਈ ਲੈਣ ਦੇ ਹੋਰ ਬਥੇਰੇ ਸਾਧਨ ਆ, ਲੋਕ ਕਰਦੇ ਹੀ ਆ।
ਹੂੰ
ਨਾਲ ਆਪਾਂ ਵਪਾਰ ਤੋਰ ਸਕਦੇ ਹਾਂ, ਨਾਲ ਘੋੜੀਆਂ ਲਿਆ ਕੇ ਹੋਰ ਖੜੀਆਂ ਕਰ ਸਕਦੇ ਹਾਂ, ਉਹਨਾਂ ਨੂੰ ਭਰਾ ਕੇ ਉਹਨਾਂ ਦੇ ਬੱਚੇ ਵੇਚ ਸਕਦੇ ਹਾਂ, ਸਮਝਿਆ।
ਬਿਲਕੁਲ।
ਕਿਉਂਕਿ ਆਪਣੇ ਕੋਲ ਇਕੱਲਾ ਇੱਕ ਘੋੜਾ ਰੱਖਣ ਦਾ ਤੇ ਇੱਕ ਬਸੇਰੀ ਰੱਖਣ ਦਾ ਮੇਨ, ਜਦੋਂ ਦੋ ਜਾਨਵਰ ਘਰੇ ਰੱਖੇ ਹੋਏ ਆ, ਕਿਸੇ ਵੀ ਬੰਦੇ ਦੇ ਘਰੇ ਰੱਖੇ ਹੋਏ ਆ, ਤਾਂ ਉਹ ਇੱਕ ਸ਼ੌਂਕ ਨੂੰ ਰੱਖੇ ਹੋਏ ਆ।
ਹਾਂ
ਉਹ ਚੀਜ਼ ਹਨਾ ਉੱਥੇ ਹੀ ਪਹਿਲੀ ਗੱਲ ਆ ਕਿ ਸੋਚਣੀ ਆ ਬੰਦੇ ਦੀ, ਉੱਥੇ ਆ ਕੇ ਖੜ ਜਾਂਦੀ ਆ ਕਿ ਹਾਂ ਵੀ ਬੰਦੇ ਕੋਲ ਇੱਕ ਸਟਾਲੀਅਨ ਆ, ਘੋੜਾ ਗਾ, ਜੇ ਉਹਨੇ ਉਹ ਤੋਂ ਪੈਸੇ ਕਮਾਉਣੇ ਹੋਣ, ਉਹ ਨਾ ਉਹਦੇ ਬਰਾਬਰ ਘੋੜੀਆਂ ਲਿਆਊਗਾ, ਘੋੜੀਆਂ ਲਿਆ ਕੇ ਉਹ ਤੋਂ ਭਰਾਊਗਾ, ਘੋੜੀਆਂ ਭਰਾ ਕੇ ਉਹ ਤੋਂ ਬੱਚੇ ਲਊਗਾ, ਬੱਚੇ ਲਿਆ ਕੇ ਉਹ ਤੋਂ ਮਤਲਬ ਪੈਸਾ ਕਮਾਊਗਾ, ਸਮਝ ਗਏ।
ਬਿਲਕੁਲ ਬਿਲਕੁਲ ਜੀ। ਹਾਂ ਹੂੰ
ਜਦ ਉਹਦੇ ਕੋਲ ਫ੍ਰੀ ਦੇ ਵਿੱਚ ਉਹਨੂੰ ਉਹਦੇ ਕੋਲ ਸਟਾਲੀਅਨ ਹੈਗਾ ਗਾ, ਜਿਹੜਾ ਹੁਣ ਘਰੇ ਸਟਾਲੀਅਨ ਖੜਾ ਗਾ, ਨਾਲ ਇੱਕ ਬਸੇਰੀ ਖੜੀ ਆ, ਬੱਚੀ ਖੜੀ ਆ, ਆਪਾਂ ਉਹਨਾਂ ਨੂੰ ਸ਼ੌਂਕ ਨਾਲ ਪਾਲ ਰਹੇ ਪਾਲ ਰਹੇ ਆ।
ਹੂੰ
ਕਿ ਉਹਨਾਂ ਨੂੰ ਸਾਂਭ ਰਹੇ ਆ।
ਵੀ ਤੁਹਾਡੀ ਸੋਚ ਇਹ ਆ ਵੀ ਜੇ ਆਪਾਂ ਘੱਟ ਰੱਖਿਆ ਤਾਂ ਵੀ ਉਹਨਾਂ ਨੂੰ ਉਹਨਾਂ ਦੀ ਸਾਂਭ ਚੰਗੀ ਹੋ ਜਾਵੇ,
ਉਹਨਾਂ ਦੀ ਸਾਂਭ ਚੰਗੀ ਹੋਈ ਹੈ ਤੇ ਆਪਣਾ ਕਿਹੜਾ ਬਜਟ ਆ ਜਿੰਨਾ ਕਿ ਮੇਰੇ ਮੈਨੂੰ ਇਹ ਨਹੀਂ ਹੈਗਾ ਕਿ ਘੋੜੀ ਆਊਗੀ ਤਾਂ ਮੈਂ ਉਹਨੂੰ ਕੁਛ ਪਾਉਂਗਾ ਹੈ ਜਾਂ ਉਹਨੂੰ ਕੋਈ ਹਾਂ ਕੋਈ ਚੀਜ਼ ਲਿਆ ਕੇ ਪਾਉਂਗਾ।
ਹਾਂ
ਆਪਣੇ ਕੋਲ ਤਾਂ ਆਪਣੇ ਘਰ ਦੀ ਜ਼ਮੀਨ ਆ, ਸਮਝ ਗਏ, ਆਪਣੇ ਘਰੇ ਜਿੰਨੀ ਵਾਧੂ ਚੀਜ਼ ਪਈ ਆ, ਸਮਝ ਗਏ, ਦਾਣੇ ਵਗੈਰਾ ਆਪਾਂ ਉਹਨਾਂ ਨੂੰ ਪਾ ਰਹੇ ਆ ਤੇ ਉਹ ਪਲ ਰਹੇ ਆ, ਆਪਣੇ ਉੱਪਰ ਉਹ ਬੋਝ ਨਹੀਂ ਹੈਗੇ।
ਬਾਕੀ ਉਹ ਕਰਮ ਵਾਲੇ ਕਹਿੰਦੇ ਹੁੰਦੇ ਵੀ ਇਹ ਕਿਰਾਂ ਘਰੇ ਬੰਨ ਲਓ, ਸਾਰਾ ਕੁਝ ਆਪ ਹੀ ਇੰਤਜ਼ਾਮ ਕਰੀ ਜਾਂਦੇ ਆ।
ਹਾਂ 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 ਆ ਜਦੋਂ ਦੇ ਆਏ ਆਪਾਂ ਨੂੰ ਕਿਸੇ ਚੀਜ਼ ਦੀ ਘਾਟ ਹੀ ਨਹੀਂ ਗੀ।
ਹੂੰ
ਆਪ ਹੀ ਇਹਦਾ ਆਪ ਦਾ ਖਾਣ ਪੀਣ ਆਪ ਹੀ ਬਣਾ ਰਹੇ ਆ,
ਆਪ ਹੀ ਬਣਾ ਰਹੇ ਹਨਾ। ਤੇ ਗੁਰਵਿੰਦਰ ਬਾਈ, ਰਿਜ਼ਲਟ ਫਿਰ ਆਉਣੇ ਸਟਾਰਟ ਹੋ ਗਏ ਹੋਣੇ ਹਨਾ ਵੀ, ਤੇ ਵੀ ਕਿਵੇਂ ਦੇ ਬੱਚੇ ਆ ਰਹੇ ਆ ਜਿਹੜੇ ਇਹਦੇ ਰਿਜ਼ਲਟ ਆਏ ਆ ਬਾਈ?
ਹਾਂਜੀ ਵੀਰੇ, ਇੱਕ ਬਸੇਰਾ ਆਇਆਗਾ ਕੁਲਵੰਡੀ ਪਿੰਡ।
ਠੀਕ ਹੈ ਬਾਈ।
ਉਹਦੀ ਵੀ ਮਤਲਬ ਜੇਕਰ ਦੇਖਿਆ ਜਾਵੇ ਉਹਦਾ ਵੀ ਜਿੱਦਾਂ ਉਹਦਾ ਹਨਾ ਬਾਡੀ ਆ, ਉਹ ਬਿਲਕੁਲ ਆਪਦੇ ਪਿਓ ਵਾਲੀ ਆ ਉਹਦਾ ਪੈਟ ਪੁੜਾ ਸਮਝ ਗਏ, ਉਹਦੀ ਹਾਈਟ, ਉਹਦੀ ਲੈਂਥ, ਉਹਦੀ ਨਾ ਕਿਹੜੀ ਫੇਸ ਕੁਆਲਿਟੀ ਆ, ਉਹਨੂੰ ਲੰਬਾ ਫੇਸ ਲੱਗਿਆ ਹੋਇਆ ਉਹਦੀ ਕਿਹੜੀ ਧੌਣ ਆ ਉਹ ਬੱਚੇ ਦੀ ਹੁਣ ਤੋਂ ਲੈ ਕੇ ਮਤਲਬ ਇਦਾਂ ਬੈਂਗ ਪੈਂਦਾ ਪੂਰੀ ਧੌਣ।
ਜੀ। ਜੀ।
ਦੋ ਮਹੀਨਿਆਂ ਦਾ ਬੱਚਾ ਸੀ ਕਿਹੜਾ, ਉਹ ਮਾਂ ਤੋਂ ਹਨਾ ਮਾਂ ਦੇ ਐਂ ਕਦੋਂ ਬਰਾਬਰ ਖੜਾਉਂਦੇ ਸੀਗੇ, ਮਤਲਬ ਉਹਦੇ ਢਿੱਡ ਤੋਂ ਇੰਨਾ ਉੱਤੇ ਜਾਂਦਾ ਸੀਗਾ ਕਾਫੀ, ਮਤਲਬ ਹਾਈਟ ਦੇ ਵਿੱਚ। ਹੁਣ ਵੀ ਕੱਲ ਵੀ ਗੱਲ ਹੋ ਗਈ ਸਾਡੀ ਉਹਨਾਂ ਦੇ ਨਾਲ, ਉਹਨੇ ਦੱਸਿਆ, ਉਹ ਕਹਿੰਦੇ ਮਤਲਬ ਮਾਂ ਦੇ ਬਰਾਬਰ ਜਾ ਰਿਹਾ ਬੱਚਾ ਹੁਣੇ।
ਯਾਨੀ ਕਿ ਵੀ ਰਿਜ਼ਲਟ ਤਾਂ।
ਹਾਂਜੀ, ਇੱਕ ਇਹਦੀ ਬਸੇਰੀ ਆਈ ਆ, ਬਸੇਰੀ ਦੇ ਵਿੱਚ ਮਾਰਕਿੰਗ ਸੇਮ ਹੀ ਆਈ ਆ, ਮੱਥੇ ਦੇ ਉੱਪਰ ਬਲੇਜ ਆਇਆਗਾ ਤੇ ਉਹਦੇ ਤਿੰਨ ਪੈਰ ਚਿੱਟੇ ਆਏ ਆ ਬੱਚੀ ਦੇ ਉਹ ਵੀ ਬਹੁਤ ਸੋਹਣੀ ਆਈ ਆ ਬੱਚੀ।
ਜੀ ਜੀ। ਠੀਕ ਹੈ ਬਾਈ।
ਜਿਹੜੀ ਇਹਦੀ ਬੱਚੀ ਸੀਗੀ ਉਹ ਘੋੜੀ ਕਿਹੜੇ ਕ੍ਰਾਸ ਕਰਾ ਕੇ ਲੈ ਗਏ ਸੀਗੇ, ਉਹਨਾਂ ਨੇ ਅੱਸੀ ਹਜ਼ਾਰ ਦੀ ਘੋੜੀ ਲਈ ਸੀਗੀ ਉਹ।
ਓਕੇ।
ਤੇ ਜਦੋਂ ਮਤਲਬ ਬੱਚੀ ਆਈ ਤਾਂ ਉਹਨਾਂ ਦੀ ਕਿਹੜੀ ਉਹ ਘੋੜੀ ਸੀਗੀ ਉਹ ਪੰਜ ਲੱਖ ਦੀ ਵਿਕ ਗਈ।
ਅੱਛਾ।
ਕੱਲੀ ਬੱਚੀ ਦੇ ਆਉਣ ਨਾਲ ਹੀ, ਰਿਜ਼ਲਟ ਨਾਲ ਹੀ, ਕਿਉਂਕਿ ਉਹਦੇ ਮਗਰ ਬੱਚੀ ਬਹੁਤ ਚੰਗੀ ਸੀਗੀ।
ਰਿਜ਼ਲਟ ਨਾਲ, ਬਿਲਕੁਲ। ਤੇ ਉਹਨਾਂ ਨੇ ਹੁਣ ਉਹ ਬੱਚਾ ਰੱਖ ਲਿਆ ਵੀ?
ਹਾਂ, ਉਹਨਾਂ ਨੇ ਜਿਨ੍ਹਾਂ ਨੇ ਲਈ ਆ ਉਹਨਾਂ ਨੇ ਆਪਣੇ ਨਾਲ ਕੰਟੈਕਟ ਕੀਤਾ ਸੀਗਾ ਬੱਚੀ ਲੈਣ ਲੱਗਿਆਂ ਨੇ ਕਿ ਆਪਣੇ ਘੋੜੇ ਦੀ ਆ, ਉਹਨਾਂ ਨੇ ਘੋੜਿਆਂ ਦੀਆਂ ਘੋੜੇ ਦੀਆਂ ਫੋਟੋਆਂ ਮੰਗਾਈਆਂ ਆਪਣੇ ਤੋਂ।
ਜੀ ਬਈ ਜੀ ਬਈ।
ਉਹ ਨਹੀਂ ਜਾਣਦੇ ਸੀਗੇ, ਬੰਦੇ ਬਾਹਰਲੇ ਸੀਗੇ।
ਠੀਕ ਹੈ ਬਈ।
ਉਹਨਾਂ ਨੇ ਘੋੜੇ ਦੀਆਂ ਫੋਟੋਆਂ ਮੰਗਾਈਆਂ ਤੇ ਉਹ ਬੱਚੇ ਦਾ ਬੱਚੇ ਦਾ ਰਿਜ਼ਲਟ ਦੇਖ ਕੇ, ਬੱਚਾ ਦੇਖ ਕੇ ਮਤਲਬ ਉਹਨਾਂ ਨੇ ਘੋੜੀ ਉਹਨਾਂ ਦੀ ਖਰੀਦ ਲਈ।
ਠੀਕ ਹੈ ਬਈ। ਤੇ ਗੁਰਵਿੰਦਰ ਬਾਈ, ਆਪਾਂ ਹਨਾ ਜਾਂਦੇ ਜਾਂਦੇ ਸੀ ਵੀ ਕੀ ਸ਼ਡਿਊਲ ਰਹਿੰਦਾ ਜੇ ਆਪਾਂ ਕਹਿ ਦਈਏ ਵੀ ਫਤਿਹ ਦਾ ਹਨਾ, ਜਿਵੇਂ ਆਪਾਂ ਕਹਿ ਦਈਏ ਵੀ ਇੱਕ ਪੂਰਾ ਐਨ ਬਾਡੀ ਵੱਲੋਂ ਪਰਫੈਕਟ ਆ ਹਨਾ, ਕੋਈ ਜਾਣੀ ਕਿ ਵਧੀਆ, ਜਾਣੀ ਕਿ ਸਾਰਾ ਕੁਝ ਆ ਵੀ ਚਮਕਾ ਸਾਰਾ ਕੁਝ ਆ, ਜਿਵੇਂ ਹੁਣ ਤੁਸੀਂ ਕਹਿ ਰਹੇ ਵੀ ਅਸੀਂ ਇਕੱਲੀ ਜਿਹੜੀ ਦੇਸੀ ਖੁਰਾਕ ਜਿਹੜੀ ਘਰ ਚੋਂ ਜਿਹੜੀ ਆਪਣੇ ਮਿਲਦੀ ਹੈ ਉਹ ਪਾ ਕੇ ਇਹਨੂੰ ਤਿਆਰ ਕਰ ਰਿਹਾ, ਵੀ ਕਿੱਦਾਂ ਦਾ ਇਹਦਾ ਸ਼ਡਿਊਲ ਰਹਿੰਦਾ, ਵੀ ਇਹ ਕੋਈ ਇਹਨੂੰ ਤੁਸੀਂ ਐਕਸਟਰਾ ਕੋਈ ਬੰਦੇ ਜਿਵੇਂ ਸੇਵਾ ਕਰਦੇ ਆ, ਮਾਰਨਿੰਗ ਤੋਂ ਲੈ ਕੇ ਈਵਨਿੰਗ ਤੱਕ ਕਿੱਦਾਂ ਦਾ ਸ਼ਡਿਊਲ ਰਹਿੰਦਾ ਜਿਹੜਾ ਫਤਿਹ ਦਾ ਬਾਈ?
ਹਾਂ ਵੀਰੇ, ਬਹੁਤ ਵਧੀਆ ਤੁਸੀਂ ਇਹ ਕੁਐਸਚਨ ਕੀਤਾਗਾ, ਕਿਉਂਕਿ ਇਹ ਚੀਜ਼ ਨਾ ਮੇਨ ਸੀਗੀ ਕਿ ਜਿਹੜੇ ਨਵੇਂ ਹਨਾ ਘੋੜਾ ਪਾਲਕ ਆ ਅੱਜ ਕੱਲ੍ਹ ਘੋੜਾ ਪਾਲ ਰਹੇ ਆ, ਉਹ ਮੰਡੀ ਦੇ ਵਿੱਚ ਦੇਖਿਆਗਾ ਕਿ ਜਦੋਂ ਘੋੜਾ ਹਨਾ ਖੜਾ ਹੁੰਦਾ ਮੰਡੀ ਦੇ ਉੱਪਰ, ਉਹਦੇ ਵਿੱਚ ਅਗਰੈਸ਼ਨ ਹੁੰਦਾਗਾ ਕਿ ਧੌਣ ਚੱਕ ਕੇ।
ਜੀ ਬਾਈ,
ਇਹ ਗੱਲ ਮਤਲਬ ਕਿਹੜੇ ਲੋਕਾਂ ਨੇ ਹਨਾ ਮੰਡੀ ਦੇ ਉੱਪਰ ਫਤਿਹ ਨੂੰ ਦੇਖਿਆਗਾ, ਕਮੈਂਟਾਂ ਦੇ ਵਿੱਚ ਵੀ ਉਹ ਦੱਸਣਗੇ ਕਿ ਜਿਹੜਾ ਮੰਡੀ ਦੇ ਉੱਪਰ ਕਦੋਂ ਘੋੜਾ ਖੜਾ ਹੁੰਦਾਗਾ ਉਹਦੇ ਵਿੱਚ ਇੰਨਾ ਜ਼ਿਆਦਾ ਅਗਰੈਸ਼ਨ ਹੁੰਦਾਗਾ ਕਿ ਉਹਦਾ ਸੱਚ ਮੰਨੋ ਕਿ ਹਨਾ ਲੋਕ ਆਪ ਆ ਕੇ ਕਹਿੰਦੇ ਆ ਕਿ ਘੋੜੇ ਦਾ ਘੋੜੇ ਦਾ ਹੋਰ ਬਥੇਰੇ ਉੱਚੇ ਦੇਖੇ ਆ ਲੋਕ, ਸੱਤਰ ਬਹੱਤਰ ਇੰਚ ਵੀ ਕਹੀ ਜਾਂਦੇ ਆ, ਪਰ ਐਡੀ ਬਾਡੀ ਇੰਨਾ ਉੱਚਾ ਘੋੜਾ ਨਹੀਂ ਦੇਖਿਆ। ਘੋੜੇ ਦੇ ਹਨਾ ਜਦੋਂ ਧੌਣ ਚੱਕਦਾ ਸੀ ਉਹਦੇ ਕੰਨ ਜਾ ਕੇ ਨਾ ਟੈਂਟ ਨਾਲ ਲੱਗ ਰਹੇ ਸੀ ਉੱਤੇ, ਇਹ ਇੱਕ ਔਨ ਰਿਕਾਰਡ ਗੱਲ ਆ, ਉੱਥੇ ਚੈੱਕ ਵੀ ਕਰ ਸਕਦੇ ਹੋ ਕਿ ਵੀਡੀਓ ਪਈਆਂ ਨੇ ਲੋਕਾਂ ਦੇ ਕੋਲ, ਕਿਉਂਕਿ ਸਾਨੂੰ ਉੱਥੇ ਲੋਕਾਂ ਦਾ ਇਕੱਠ ਇੰਨਾ ਸੀਗਾ ਉੱਥੇ ਕਿ ਸਾਨੂੰ ਨਾ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਇਹਦਾ ਫਤਿਹ ਦਾ।
ਠੀਕ ਹੈ। ਟਾਈਮ ਨਹੀਂ ਲੱਗਦਾ ਜੀ ਹਾਂ।
ਕਿਹੜੀਆਂ ਲੋਕਾਂ ਦੀਆਂ ਵੀਡੀਓ ਬਣਾਈਆਂ ਹੋਈਆਂ ਨੇ, ਅਸੀਂ ਤਾਂ ਉਹ ਚੱਕ ਕੇ ਇੱਕ ਦੋ ਹਨਾ ਮਤਲਬ ਅਲੱਗ-ਅਲੱਗ ਲੋਕਾਂ ਦੀਆਂ ਵੀਡੀਓ ਪਾਈਆਂ ਹੋਈਆਂ ਨੇ ਪੇਜਾਂ ਦੇ ਉੱਪਰ, ਉਹਨਾਂ ਨੂੰ ਚੱਕ ਕੇ ਅਸੀਂ ਜ਼ਰੂਰ ਅਪਲੋਡ ਕੀਤਾ ਹੈਗਾ।
ਬਿਲਕੁਲ ਬਿਲਕੁਲ
ਨਹੀਂ ਆਪ ਸਾਨੂੰ ਵੀਡੀਓ ਬਣਾਉਣ ਦਾ ਜ਼ਿਆਦਾ ਟਾਈਮ ਨਹੀਂ ਲੱਗਿਆ, ਕਿਉਂਕਿ ਲੋਕ ਆ ਰਹੇ ਸੀ, ਜੇ ਲੋਕਾਂ ਨੂੰ ਨਹੀਂ ਮਿਲਦੇ ਉੱਥੇ ਮੰਡੀ ਦੇ ਉੱਪਰ ਤਾਂ ਉਹ ਗੱਲ ਚੰਗੀ ਨਹੀਂ ਲੱਗਦੀ ਹੈਗੀ।
ਜੀ ਬਾਈ। ਹਾਂ, ਸਹੀ ਗੱਲ ਹੈ ਬਾਈ, ਚੰਗੀ ਨਹੀਂ ਲੱਗਦੀ ਬਈ ਹਨਾ।
ਤੇ ਦੂਜੇ ਨੰਬਰ ਤੇ ਸਾਂਭ ਸੰਭਾਲ ਦੀ ਤੁਸੀਂ ਗੱਲ ਕੀਤੀ ਆ ਵੀਰੇ, ਅੱਜ ਕੱਲ੍ਹ ਲੋਕ ਕਿਤੇ ਨਵੇਂ ਆ, ਹਰ ਇੱਕ ਬੰਦੇ ਦੀ ਹਨਾ ਕੁਐਸਚਨਿੰਗ ਕੀ ਹੁੰਦੀ ਆ ਕਿ ਵੀਰੇ ਇਹਨੂੰ ਕੀ ਪਾਉਂਦੇ ਹੋ, ਕਿਹੜੀ ਚੀਜ਼ ਇਹਨੂੰ ਵਰਤਦੇ ਹੋ, ਜਾਂ ਕੀ ਇਹਦੀ ਖੁਰਾਕ ਆ, ਸਮਝੇ, ਕਿੱਦਾਂ ਦਾ ਇਹਨੂੰ ਤੁਸੀਂ ਡਾਈਟ ਕਿੱਦਾਂ ਦੀ ਦਿੰਦੇ ਹੋ ਇਹਨੂੰ, ਕਿ ਇੰਨੀ ਚਮਕ ਆ ਘੋੜੇ ਦੇ ਵਿੱਚ, ਇੰਨੀ ਲੈਂਥ ਆ ਤੇ ਐਡਾ ਮਤਲਬ ਉਹਦਾ ਬੋਡੀ ਬਣਤਰ ਇੰਨੀ ਸੋਹਣੀ ਆ, ਹਰ ਪੱਖੋਂ ਮਤਲਬ ਮਜ਼ਬੂਤ ਆ ਪੌੜਾਂ ਤੋਂ ਲੈ ਕੇ।
ਹੂੰ ਬਿਲਕੁਲ ਬਿਲਕੁਲ ਬਾਈ।
ਤੇ ਬਾਕੀ ਯਾਰ ਇਹ ਇੱਕ ਪਰਮਾਤਮਾ ਕੰਨੀਓਂ ਦਾਤ ਹੁੰਦੀ ਆ, ਗੋਡ ਗਿਫਟ ਹੁੰਦਾ ਗਾ।
ਹਾਂ, ਬਿਲਕੁਲ ਬਾਈ।
ਕੋਈ ਜੇ ਇਹ ਨਹੀਂ ਕਹਿੰਦੇ ਕਿ ਮੈਂ ਬਹੁਤ ਤਗੜਾ ਸੀ ਜਾਂ ਮੇਰੀ ਸੋਚ ਬਹੁਤ ਵਧੀਆ ਸੀਗੀ ਜਾਂ ਮੈਨੂੰ ਮੈਂ ਬਹੁਤ ਗਿਆਨੀ ਆ ਮੈਂ ਕਿ ਮੈਂ ਉਹਨੂੰ ਖੁਰਾਕ ਪਾ ਕੇ ਐਡਾ ਬਣਾਤਾ, ਉਹਦਾ ਪਰਮਾਤਮਾ ਦੀ ਮਿਹਰ ਹੁੰਦੀ ਆ।
ਹੂੰ
ਬਾਕੀ ਫਿਰ ਵੀ ਆਪਾਂ ਨਾ ਨਵੇਂ ਬੰਦਿਆਂ ਨੂੰ ਇਹ ਸਮਝਾਉਣਾ ਚਾਹੁੰਦੇ, ਮੈਸੇਜ ਵੀ ਇਹੀ ਦੇਣਾ ਚਾਹੁੰਦਾ ਮੈਂ ਤਾਂ ਨਾ ਕਿ ਕਿਹੜੀਆਂ ਗਲਤ ਚੀਜ਼ਾਂ ਨੇ ਮਾਰਕੀਟ ਦੇ ਵਿੱਚ ਆਉਂਦੀਆਂ ਨੇ, ਉਹਨਾਂ ਦਾ ਆਪਾਂ ਸੇਵਨ ਨਾ ਕਰੀਏ ਬਿਲਕੁਲ ਵੀ।
ਹੂੰ ਜੀ।
ਜਿਹੜੀ ਨੈਚੁਰਲ ਖੁਰਾਕ ਆ, ਆਮ ਖੁਰਾਕ ਆ, ਦਾਣਾ ਹੋ ਗਿਆ, ਠੀਕ ਆ, ਕਿਹੜਾ ਆਪਾਂ ਘਰੇ ਆਪਣੇ ਜਾਂ ਕਿਹੜੀਆਂ ਆਪਣੇ ਕੋਲ ਕਿਵੇਂ ਛੋਲੇ ਹੋ ਗਏ, ਠੀਕ ਆ, ਜਮੀ ਹੋ ਗਈ, ਕਣਕ ਹੋ ਗਈ, ਠੀਕ ਆ, ਇਹਨਾਂ ਨੂੰ ਜੇ ਆਪਾਂ ਮਿਕਸ ਕਰਕੇ ਖੁਰਾਕ ਬਣਾਉਂਦੇ ਆ, ਠੀਕ ਆ, ਬਣਾ ਕੇ ਮੌਸਮ ਦੇ ਅਕੋਰਡਿੰਗ ਇਹਨਾਂ ਨੂੰ ਚੇਂਜ ਕਰਦੇ ਰਹਿੰਦੇ ਆ, ਚੇਂਜ ਕਰਕੇ ਹਲਕਾ ਹਲਕਾ ਜਦੋਂ ਚੇਂਜ ਵੀ ਕਰਨਾ ਗਾ, ਮਤਲਬ ਅੱਧੀ ਅੱਧੀ ਖੁਰਾਕ ਪਾ ਕੇ ਹਲਕਾ ਹਲਕਾ ਚੇਂਜ ਕਰਕੇ ਜਦੋਂ ਘੋੜੇ ਨੂੰ ਆਪਾਂ ਦਿੰਦੇ ਚੰਗੀ ਖੁਰਾਕ ਦਿੰਦੇ ਆ, ਨੈਚੁਰਲ ਆਪਣੇ ਘਰ ਦੀ ਖੁਰਾਕ ਦਿੰਦੇ ਆ, ਤਾਂ ਉਹਦੇ ਵਿੱਚ ਜਾਂ ਆਪਾਂ ਪਾਊਡਰ ਵਗੈਰਾ ਕਿਸੇ ਚੀਜ਼ ਦਾ ਯੂਜ਼ ਨਹੀਂ ਕਰਦੇ ਹੈਗੇ, ਤਾਂ ਉਹ ਬੈਸਟ ਹੀ ਆ ਉਹਦੇ ਲਈ, ਜਾਨਵਰ ਦੇ ਲਈ, ਉਹ ਲੰਬੀ ਲਾਈਫ ਜਿਉਂਦਾ ਆਪਦੀ, ਸਮਝ ਗਏ, ਪਿਓਰ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ ਬਾਈ। ਹਾਂ,
ਜੇਕਰ ਆਪਾਂ ਹੁਣ ਕਿਸੇ ਤੋਂ ਆਪਾਂ ਬੰਦ ਡੱਬੇ ਵਾਲਾ ਕੋਈ ਪਾਊਡਰ ਲੈ ਲੈਂਦੇ ਹਾਂ ਜਾਂ ਕੋਈ ਚੀਜ਼ ਲੈ ਲੈਂਦੇ ਹਾਂ, ਆਪਾਂ ਨੂੰ ਕੀ ਪਤਾ ਉਹ ਅਗਲੇ ਨੇ ਕੀ ਪਾਇਆ ਹੋਇਆ ਉਹਦੇ ਵਿੱਚ, ਆਪਾਂ ਨੂੰ ਕੋਈ ਗਾਰੰਟੀ ਤਾਂ ਨਹੀਂ ਹੈਗੀ, ਕੋਈ ਚੀਜ਼ ਉਹਦੇ ਵਿੱਚ ਜ਼ਹਿਰੀਲੀ ਮਰੀ ਵੀ ਹੋ ਸਕਦੀ ਹੈ ਉਹਨਾਂ ਬਣਾਉਣ ਲੱਗਿਆਂ ਤੋਂ, ਸਮਝ ਗਏ, ਜਾਂ ਕੋਈ ਗਲਤ ਚੀਜ਼ ਵੀ ਉਹਦੇ 'ਚ ਪਈ ਹੋ ਸਕਦੀ ਆ।
ਵਿੱਚ ਕੀ ਪਾਇਆ। ਹੂੰ ਹੂੰ
ਜੇਕਰ ਉਹਦਾ ਰਿਜ਼ਲਟ ਕੋਈ ਮਤਲਬ ਆਪਾਂ ਕਹਿ ਦਿੰਦੇ ਆ ਰੱਬ ਨਾ ਕਰੇ ਕਿਤੇ ਉਹਦਾ ਰਿਜ਼ਲਟ ਆ ਕਿਹੜਾ ਉਹ ਆਪਣੇ ਘੋੜੇ ਤੇ ਨਹੀਂ ਫਿੱਟ ਬਹਿੰਦਾ ਹੈਗਾ।
ਹੂੰ
ਇੰਨੇ ਆਪਣੇ ਕੀਮਤੀ ਇੰਨੇ ਪਿਆਰੇ ਜਾਨਵਰ ਆ, ਆਪਾਂ ਕਿਸੇ ਦੇ ਮਗਰ ਲੱਗ ਕੇ ਕਾਹਨੂੰ ਆਪਣਾ ਨੁਕਸਾਨ ਕਰਾਉਂਦੇ ਆ। ਇਹ ਉਮਰ ਤੇ ਕਿਹੜੀ ਏਜ ਦੇ ਉੱਪਰ ਵੀ ਇਹਦਾ ਫਰਕ ਪੈਂਦਾ ਇਹਨਾਂ ਚੀਜ਼ਾਂ ਦਾ, ਚਾਹੇ ਉਹ ਆਪਣਾ ਕੋਈ ਮਨੁੱਖ ਵੀ ਆ, ਜਿਹੜੇ ਬੰਦੇ ਜ਼ਿਆਦਾਤਰ ਇਹਨਾਂ ਚੀਜ਼ਾਂ ਦਾ ਸੇਵਨ ਕਰ ਰਹੇ ਆ, ਸਮਝੇ, ਉਹਨਾਂ ਦੀ ਲਾਈਫ ਦੇ ਵਿੱਚ ਅੱਗੇ ਆਪਣੇ ਬਜ਼ੁਰਗ ਸੀਗੇ, ਉਹ ਕੀ ਸੀਗਾ, ਉਹਨਾਂ ਦੀ ਲਾਈਫ ਸੌ ਸੌ ਸਾਲ ਤੱਕ ਜਾਂਦੇ ਸੀਗੇ।
ਬਿਲਕੁਲ ਬਾਈ, ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ।
ਅੱਜ ਕੱਲ੍ਹ ਜਿੰਨੇ ਆਪਾਂ ਛੇਤੀ ਟੈਬਲੇਟ ਲੈਂਦੇ ਹਾਂ, ਛੇਤੀ ਬੁਖਾਰ ਚੜ੍ਹ ਜਾਂਦਾ, ਛੇਤੀ ਦਵਾਈਆਂ ਲੈਂਦੇ ਹਾਂ, ਗੋਲੀਆਂ ਲੈਂਦੇ ਹਾਂ, ਹਰ ਬੰਦਾ ਡਿਪਰੈਸ਼ਨ ਦੇ ਵਿੱਚ ਆ, ਕੋਈ ਗੋਲੀਆਂ ਖਾ ਰਹੇ ਆ, ਉਹਦੇ ਨਾਲ ਆਪਣੀ ਏਜ ਘੱਟ ਰਹੀ ਆ, ਉਹੀ ਜਾਨਵਰਾਂ ਦੇ ਉੱਪਰ ਸੇਮ।
ਹੂੰ ਬਿਲਕੁਲ ਹਨਾ,
ਆਪਾਂ ਇਹ ਕਹਿੰਦੇ ਆ ਕਿ ਨੈਚੁਰਲ ਆਪਦੀ ਘਰ ਦੀ ਖੁਰਾਕ ਪਾ ਕੇ ਹਨਾ ਕਿ ਆਪਣਾ ਬਜਟ ਵੀ ਘੱਟ ਰਹੇ, ਸਮਝ ਆਪਾਂ ਉਹ ਸ਼ੌਂਕ ਨੂੰ ਨਾ ਲੰਬਾ ਲਿਜਾ ਸਕੀਏ।
ਬਿਲਕੁਲ ਹਨਾ ਬਾਈ।
ਆਪਾਂ ਉਹਦੇ ਤੇ ਇਹ ਨਾ ਸੋਚੀਏ ਹੁਣ ਘੋੜਾ ਗਾ ਮੇਰਾ ਘੋੜਾ ਗਾ, ਮੈਨੂੰ ਕਦੇ ਵੀ ਇਹ ਲਾਲਚ ਨਹੀਂ ਹੋਇਆ ਅੱਜ ਤੱਕ, ਕਦੇ ਵੀ ਮਹਿਸੂਸ ਨਹੀਂ ਹੋਇਆ ਕਿ ਮੇਰੇ ਘੋੜੇ ਕੋਲ ਘੋੜੀ ਜਾਵੇ, ਸਮਝ ਗਿਆ, ਕਿ ਮੈਂ ਉਹ ਤੋਂ ਪੈਸੇ ਲਵਾਂ, ਪੈਸੇ ਲੈ ਕੇ ਉਹਦੀ ਕ੍ਰੋਸਿੰਗ ਕਰਾਵਾਂ।
ਹੂੰ ਜੀ,
ਇਹ ਗੱਲ ਵੱਖਰੀ ਆ ਕਿ ਇਹ ਚੀਜ਼ ਜ਼ਰੂਰ ਆ ਕਿ ਮੇਰੇ ਘੋੜੇ ਦੀ ਕ੍ਰੋਸਿੰਗ ਹੋਵੇ, ਕਿ ਉਹਨਾਂ ਦੇ ਉਹਦੇ ਵਧੀਆ ਬੱਚੇ ਹਨਾ ਲੋਕਾਂ ਦੇ ਚੰਗੇ ਘਰਾਂ ਦੇ ਵਿੱਚ ਜਾ ਕੇ ਖੜਨ, ਹਾਂ ਲੋਕਾਂ ਦਾ ਪਿਆਰ ਵਧੇ।
ਚੰਗੇ ਘਰਾਂ ਦੇ, ਬਿਲਕੁਲ ਬਾਈ ਹਨਾ। ਤੇ ਬਿਲਕੁਲ ਹਨਾ ਬਾਈ। ਤੇ ਲਓ ਵੀ ਸੱਜਣੋ, ਕਿਸੇ ਵੀ ਸੱਜਣ ਨੇ ਕੋਈ ਵੀ ਸਟੱਡ ਸਰਵਿਸ ਬਾਰੇ ਕੋਈ ਜਾਣਕਾਰੀ ਲੈਣੀ ਹੈ, ਬਾਕੀ ਹੋਰ ਘੋੜੇ ਬਾਰੇ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਬਾਈ ਗੁਰਵਿੰਦਰ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਈ ਦਾ ਪਿੰਡ ਹੈਗਾ ਬੱਸੀਆਂ, ਤਹਿਸੀਲ ਰਾਏਕੋਟ ਆ ਤੇ ਜ਼ਿਲ੍ਹਾ ਲੁਧਿਆਣਾ, ਤੇ ਨੰਬਰ ਬਾਈ ਦਾ ਚੱਲਦਾ ਰਹੂਗਾ। ਬਾਕੀ ਗੱਲਾਂ ਬਾਤ ਦੀਆਂ ਕਿਵੇਂ ਲੱਗੀਆਂ, ਕਿਉਂਕਿ ਬਾਈ ਨੇ ਨਵੇਂ ਜਿਹੜੇ ਮੁੰਡੇ ਆ ਇਹ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਆ, ਉਹਨਾਂ ਵਾਸਤੇ ਬਹੁਤ ਵਧੀਆ ਗੱਲਬਾਤ ਕੀਤੀ ਆ। ਅਕਸਰ ਕਦੇ ਵੀ ਆਪਾਂ ਬੈਠਾ ਬੈਠਦੇ ਆ ਤਾਂ ਉੱਥੇ ਹਮੇਸ਼ਾ ਉਹਦੇ ਚੋਂ ਪੰਜ ਚਾਰ ਬੰਦੇ ਬੈਠੇ, ਉਹਨਾਂ ਚੋਂ ਇੱਕ ਦੋ ਬੰਦੇ ਆਪਾਂ ਨੂੰ ਇਦਾਂ ਦੀ ਰਾਏ ਦਿੰਦੇ ਵੀ ਯਾਰ ਤੂੰ ਆਹ ਚੀਜ਼ ਪਾ ਲਾ ਵੀ ਤੇਰਾ ਘੋੜਾ ਐ- ਵੱਡਾ ਹੋ ਜਾਊਗਾ। ਪਰ ਬਾਈ ਕਹਿੰਦਾ ਵੀ ਕੋਈ ਵੀ ਸੱਜਣ ਆ ਵੀ ਇਹ ਇੱਕ ਸਬਰ ਦੀ ਚੀਜ਼ ਆ ਨਾ, ਵੀ ਜੇ ਬਾਈ ਨੇ ਬੱਚੇ ਨੂੰ ਤਿਆਰ ਕੀਤਾ ਏ ਇੱਕ ਇੱਕ ਦਿਨ ਤੋਂ ਲੈ ਕੇ ਅੱਜ ਦਾ ਬਾਈ ਨੇ ਆਪਦਾ ਐਕਸਪੀਰੀਅੰਸ ਦੱਸਿਆ ਏ, ਉਹਦੇ ਨਾਲ ਇਹ ਆ ਵੀ ਬਾਈ ਕਹਿੰਦਾ ਵੀ ਮੇਰਾ ਸ਼ੌਂਕ ਵੀ ਪੂਰਾ ਹੋ ਰਿਹਾ ਹੈ, ਬਾਕੀ ਜਿਹੜਾ ਉਹਦੇ ਜਾਨਵਰ ਨੂੰ ਵੀ ਕੋਈ ਸਟ੍ਰੈਸ ਨਹੀਂ ਦੇ ਰਿਹਾ, ਵੀ ਕੋਈ ਜਾਨਵਰ ਨੂੰ ਖੁਰਾਕ ਤੋਂ ਐਕਸਟਰਾ ਚੀਜ਼ ਦੇਵਾਂਗੇ ਤਾਂ ਉਹਨੇ ਵੀ ਸਟ੍ਰੈਸ ਮੰਨਣੀ ਹੈ ਨਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਈ ਦੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ? ਜਿਉਂਦੇ ਵਸਦੇ ਰਹੋ ਜੀ, ਧੰਨਵਾਦ।